ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਭਾਈ ਚੱਲ ਰਹੀ ਆਸਾ ਰਾਗ ਦੇ ਵਿੱਚ ਭਗਤ ਜੀ ਦੇ ਛੱਤੀ ਕੁੱਲ ਸ਼ਬਦ ਸੰਪੂਰਨ ਹੋਏ ਹਨ। ਇਸ ਪਦ ਦੇ ਤਿੰਨ ਸ਼ਬਦ ਸੰਪੂਰਨ ਹੋਏ ਹਨ। ਅਖੀਰਲਾ ਇਹ ਸ਼ਬਦ ਹੈ ਚੌਥਾ ਸ਼ਬਦ। ਕੁੱਲ ਭਗਤ ਜੀ ਦੇ ਸੈਂਤੀ ਸ਼ਬਦਾਂ ਅੱਗੇ ਭਗਤ ਨਾਮਦੇਵ ਜੀ ਦੇ ਸ਼ਬਦ ਆਰੰਭ ਹੋਣਗੇ। ਆਓ ਭਗਤ ਕਬੀਰ ਸਾਹਿਬ ਜੀ ਇਸ ਸ਼ਬਦ ਦੇ ਵਿੱਚ ਸਾਨੂੰ ਜੀਵਾਂ ਨੂੰ ਭਾਈ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਆਸਾ ਅੰਤਰ ਮੈਲ ਜੇ ਤੀਰਥ ਨਾਵੈ, ਤਿਸ ਬੈਕੁੰਠ ਨਾ ਜਾਣਾ। ਲੋਕ ਪਤੀਨੇ ਕਛੂ ਨਾ ਹੋਵੈ, ਨਾਹੀ ਰਾਮ ਅਯਾਨਾ। ਭਗਤ ਕਬੀਰ ਸਾਹਿਬ ਜੀ ਭਾਈ ਇਹ ਸ਼ਬਦ ਆਰੰਭ ਕਰਦੇ ਹੋਏ ਬਚਨ ਕਰਦੇ ਹਨ, ਅੰਤਰ ਮੈਲ ਜੇ ਤੀਰਥ ਨਾਵੇ, ਤਿਸ ਬੈਕੁੰਠ ਨਾ ਜਾਣਾ, ਲੋਕ ਪਤੀਨੇ ਕਛੂ ਨਾ ਹੋਵੈ, ਨਾਹੀ ਰਾਮ ਅਯਾਨਾ। ਇਹ ਵੀ ਸ਼ਬਦ ਭਗਤ ਕਬੀਰ ਸਾਹਿਬ ਜੀ ਟੀਕਾਕਾਰ ਲਿਖਦੇ ਹਨ, ਕੇਂਦਰੀ ਭਾਵ ਦੇ ਵਿੱਚ ਇਹਦੀ ਉਥਾਨਕਾ ਪ੍ਰਗਟ ਕਰਦੇ ਹਨ ਕਿ ਇੱਕ ਬ੍ਰਾਹਮਣ ਦੇ ਜਦੋਂ ਭਗਤ ਜੀ ਨੂੰ ਆਣ ਕੇ ਕਿਹਾ ਕਿ ਤੁਸੀਂ ਸ਼ੂਦਰ ਹੋ, ਤੁਸੀਂ ਤੀਰਥ ਤੇ ਇਸ਼ਨਾਨ ਨਹੀਂ ਕਰ ਸਕਦੇ, ਕਿਉਂਕਿ ਆਮ ਭਗਤ ਜੀ ਨਾਲ ਬ੍ਰਾਹਮਣਾਂ ਦਾ ਮੇਲ ਹੁੰਦਾ, ਕਾਜ਼ੀਆਂ ਦਾ ਮੇਲ ਹੁੰਦਾ ਤੇ ਉੱਥੇ ਚਰਚਾ ਛਿੜਦੀ। ਤੇ ਅੱਜ ਵੀ ਇੱਕ ਬ੍ਰਾਹਮਣ ਭਗਤ ਜੀ ਨਾਲ ਬਹਿਸਬਾਜ਼ੀ ਕਰਦਾ ਹੈ, ਚਰਚਾ ਕਰਦਾ ਹੈ ਕਿ ਤੁਸੀਂ ਸ਼ੂਦਰ ਹੋ, ਜਲਾਏ ਹੋ, ਤੁਸੀਂ ਤੀਰਥ ਤੇ ਨਹੀਂ ਜਾ ਸਕਦੇ। ਉਹ ਸਮਾਂ ਐਸਾ ਸੀ।
ਆਮ ਜਿਹੜੇ ਲੋਕਾਂ ਨੂੰ ਉਹਨਾਂ ਨੂੰ ਤੀਰਥਾਂ ਤੋਂ ਵੀ ਰੋਕਿਆ ਜਾਂਦਾ ਸੀ। ਇਹ ਬ੍ਰਾਹਮਣ ਲੋਕ ਆਪਣੇ ਆਪ ਨੂੰ ਉੱਚਾ ਸਮਝਦੇ ਸੀ। ਇਹ ਭਗਤ ਜੀ ਉੱਥੇ ਜਵਾਬ ਦਿੰਦੇ ਨੇ, ਕਰਾਰਾ ਜਵਾਬ ਦਿੰਦੇ ਹੋਏ ਉਹ ਬ੍ਰਾਹਮਣ ਨੂੰ ਜਿੱਥੇ ਉਪਦੇਸ਼ ਬਖਸ਼ਦੇ ਹਨ, ਉੱਥੇ ਸਾਨੂੰ ਦੁਨੀਆ ਨੂੰ ਭਗਤ ਜੀ ਦੇ ਉਪਦੇਸ਼ ਹਨ। ਇਹ ਬਚਨ ਕਰਦੇ ਨੇ, ਅੰਤਰ ਮੈਲ ਜੇ ਤੀਰਥ ਨਹਾਵੈ ਤਿਸ ਬਕੁੰਠ ਨਾ ਜਾਣਾ। ਭਗਤ ਜੀ ਕਹਿੰਦੇ ਤੁਸੀਂ ਭਾਵੇਂ ਤੀਰਥਾਂ ਤੇ ਜਾਂਦੇ ਹੋ, ਬ੍ਰਾਹਮਣ ਨੂੰ ਕਹਿੰਦੇ ਹਨ, ਕਹਿੰਦੇ ਜੇ ਅੰਦਰ ਕਪਟ ਭਰਿਆ, ਮੈਲ ਭਰੀ, ਅੰਦਰ ਕਠੋਰ ਹੈ, ਫਿਰ ਤੀਰਥਾਂ ਤੇ ਜਾਣ ਦਾ ਬ੍ਰਾਹਮਣ ਜੀ ਕੋਈ ਲਾਭ ਨਹੀਂ। ਸਾਡਾ ਤਾਂ ਇੱਥੇ ਹੀ ਤੀਰਥ ਹੈ। ਭਗਤ ਜੀ ਕਹਿੰਦੇ ਸਾਨੂੰ ਕਿਸੇ ਤੀਰਥ ਤੇ ਜਾਣ ਦੀ ਲੋੜ ਨਹੀਂ, ਸਾਡਾ ਨਾਮ ਦੇ ਵਿੱਚ ਹੀ ਤੀਰਥ ਹੈ, ਉਹਦੀ ਭਜਨ ਬੰਦਗੀ ਵਿੱਚ ਵੀ ਤੀਰਥਾਂ ਦੇ ਸੁੱਖ ਪਾ ਲੈਂਦੇ ਹਾਂ। ਜਿੱਥੇ ਤੁਸੀਂ ਇੰਨੀ ਮਿਹਨਤ ਕਰਕੇ ਤੀਰਥਾਂ ਤੇ ਜਾਂਦੇ ਹੋ, ਇਸ਼ਨਾਨ ਕਰਦੇ ਹੋ, ਭਗਤ ਜੀ ਕਹਿੰਦੇ ਉਹਦਾ ਕੀ ਲਾਭ ਹੈ ਜੇ ਅੰਤਰ ਮੈਲ ਜਿਹੜੀ ਹੈ ਕਪਟ ਲੈ ਕੇ ਤੁਸੀਂ ਜਾਂਦੇ ਹੋ, ਕਠੋਰ ਮਨ ਦੇ ਨਾਲ ਜਾਂਦੇ ਹੋ। ਭਗਤ ਜੀ ਉਹਦੇ ਖੰਡਨ ਕਰਦੇ ਹਨ ਤੇ ਬਚਨ ਕਰਦੇ ਨੇ, ਕਹਿੰਦੇ ਅੰਤਰ ਮੈਲ ਜੇ ਤੀਰਥ ਨਹਾਵੈ ਤਿਸ ਬਕੁੰਠ ਨਾ ਜਾਣਾ। ਭਗਤ ਜੀ ਕਹਿੰਦੇ ਤੁਹਾਡਾ ਕਹਿਣਾ ਹੈ ਲੋਕਾਂ ਦਾ ਕਿ ਤੀਰਥਾਂ ਤੇ ਨਹਾ ਕੇ ਸਵਰਗ ਨੂੰ ਜਾਈਦਾ ਹੈ, ਤੀਰਥਾਂ ਦੇ ਨਹਾਉਣ ਦਾ ਇਹ ਵੱਡਾ ਫਲ ਹੈ ਕਿ ਸਵਰਗ ਮਿਲਦਾ ਹੈ, ਬਕੁੰਠ ਮਿਲਦਾ ਹੈ। ਭਗਤ ਜੀ ਕਹਿੰਦੇ ਨਹੀਂ ਪਾ ਸਕਦੇ। ਉੱਥੇ ਭਗਤ ਜੀ ਜਵਾਬ ਦਿੰਦਿਆਂ ਨੂੰ ਬ੍ਰਾਹਮਣ ਨੂੰ ਕਹਿੰਦੇ ਭਾਈ ਜੇ ਤੁਹਾਡੇ ਮਨ ਦੇ ਵਿੱਚ ਈਰਖਾ ਹੈ, ਮੈਲ ਹੈ, ਦਵੈਸ਼ ਹੈ, ਮਨ ਤੁਹਾਡਾ ਪੱਥਰ ਦੀ ਤਰ੍ਹਾਂ ਕਠੋਰ ਹੈ, ਕਹਿੰਦੇ ਭਾਵੇਂ ਸਾਰਾ ਜਨਮ ਹੀ ਤੀਰਥਾਂ ਦੇ ਜਲ ਵਿੱਚ ਟੁੱਬੀਆਂ ਲਾਈ ਜਾਓ, ਕਹਿੰਦੇ ਬਹੁਤਾ ਕੋਈ ਲਾਭ ਨਹੀਂ ਹੈ। ਕਹਿੰਦੇ ਫਿਰ ਤਾਂ ਪੱਥਰ ਵੀ ਉਹ ਪਾਣੀ ਵਿੱਚ ਹੀ ਰਹਿੰਦਾ ਹੈ, ਪੱਥਰ ਕਠੋਰ ਹੁੰਦਾ ਹੈ। ਪੱਥਰ ਦੇਖੋ ਕਈ ਯੋਜਨ ਸਾਲ ਪਾਣੀ ਵਿੱਚ ਹੀ ਡੁੱਬਿਆ ਰਹਿੰਦਾ। ਦੇਖਦੇ ਆ ਨਾ ਨਦੀਆਂ ਦੇ ਕੰਢਿਆਂ ਤੇ, ਨਦੀਆਂ ਦੇ ਵਿੱਚ ਪੱਥਰ ਹੀ ਪੱਥਰ ਹੁੰਦੇ ਆ, ਤੇ ਪੱਥਰ ਨੂੰ ਕੋਈ ਲਾਭ ਥੋੜ੍ਹਾ ਹੁੰਦਾ, ਭਾਵੇਂ ਉਹਨੂੰ ਬਾਹਰ ਕੱਢ ਕੇ ਰੱਖ ਦੋ ਨੇ ਸੁੱਕ ਜਾਣਾ, ਪਾਣੀ ਵਿੱਚ ਰੱਖ ਦੋ ਨੇ ਗਿੱਲਾ ਹੋ ਜਾਣਾ, ਅੰਦਰ ਉਹਦੇ ਪਾਣੀ ਜਾਂਦਾ ਹੀ ਨਹੀਂ। ਇਸੇ ਤਰ੍ਹਾਂ ਕਹਿੰਦੇ ਆਮ ਬੰਦਾ ਜਿਹੜਾ ਭਗਤ ਜੀ ਕਹਿੰਦੇ ਉਹ ਭਾਈ ਪੱਥਰ ਦੀ ਤਰ੍ਹਾਂ ਉਹਦਾ ਕਠੋਰ ਮਨ ਵਾਲਾ ਮਨੁੱਖ ਭਾਵੇਂ ਜਿੱਥੇ ਮਰਜ਼ੀ ਨਹਾਈ ਜਾਵੇ, ਭਗਤ ਜੀ ਕਹਿੰਦੇ ਉਹਨੂੰ ਕੋਈ ਲਾਭ ਨਹੀਂ ਹੈ ਤੀਰਥਾਂ ਤੇ ਜਾਣ ਦਾ। ਇਸ ਸ਼ਬਦ ਅਨੇਕਾਂ ਹੀ ਜਗ੍ਹਾ ਤੇ ਬਾਣੀ ਵਿੱਚ ਆਇਆ, ਤੀਰਥਾਂ ਦਾ ਅਨੇਕਾਂ ਜਗ੍ਹਾ ਤੇ ਤੀਜੇ ਪਾਤਸ਼ਾਹ ਦੀ ਜੋ ਬਚਨ ਹਨ, ਤੀਰਥ ਨਹਾਵਣ ਜਾਓ, ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਉੱਥੇ ਵੀ ਭਗਤ ਜੀ ਸਤਿਗੁਰੂ ਜੀ ਖੰਡਨ ਕਰਦੇ ਹਨ।
ਉੱਥੇ ਵੀ ਸਤਿਗੁਰੂ ਜੀ ਕਹਿੰਦੇ ਨਾਮ ਤੀਰਥ ਹੈ ਗੁਰਸਿੱਖ ਦਾ, ਗੁਰਮੁਖਾਂ ਦਾ। ਕਹਿੰਦੇ ਨਾਮ ਜਪਣਾ ਸਮਝ ਲੋ ਕਿ ਮੱਜਨ ਕਰਨਾ। ਸਰੀਰਕ ਤੌਰ ਨੂੰ ਸਰੀਰਕ ਤੌਰ ਤੇ ਅਸੀਂ ਇਸ਼ਨਾਨ ਕਰਦੇ ਹਾਂ ਤੀਰਥਾਂ ਤੇ ਜਾ ਕੇ, ਪਰ ਉਹ ਚਮੜੀ ਧੋਣਾ ਦੇ ਬਰਾਬਰ ਹੈ। ਜਿੰਨਾ ਚਿਰ ਸਾਡਾ ਮਨ ਨਹੀਂ ਇਸ਼ਨਾਨ ਕਰਦਾ, ਮੱਜਨ ਕਰਦਾ, ਬਾਹਰੋਂ ਭਾਵੇਂ ਰੋਜ਼ ਧੋਈ ਜਾਈਏ, ਉਹ ਤੇ ਸਰੀਰ ਦੀ ਸਧਾਈ ਹੈ। ਸਰੀਰ ਦੀ ਮੈਲ ਤਾਰਨ ਵਾਸਤੇ ਅਸੀਂ ਸਰੀਰ ਨੂੰ ਰੋਜ਼ ਇਸ਼ਨਾਨ ਕਰਾਉਂਦੇ ਹਾਂ। ਤੇ ਮਹਾਰਾਜ ਜੀ ਕਹਿੰਦੇ ਉਹਦੇ ਮੱਜਨ ਤਾਂ ਮਨ ਦਾ ਕਰਾਣਾ, ਮਨ ਨੂੰ ਵੀ ਇਸ਼ਨਾਨ ਕਰਾਣਾ, ਨਾਲ ਬਾਣੀ ਪੜ੍ਹ ਕੇ ਮਨ ਵੀ ਜਿਹੜਾ ਹੈ ਉਹਦੇ ਤੋਂ ਵੀ ਮੈਲ ਉਤਰ ਜਾਵੇ। ਕਹਿੰਦੇ ਬਹੁਤੇ ਲੋਕ ਭਾਵੇਂ ਤੀਰਥਾਂ ਤੇ ਜਾਂਦੇ ਹਨ, ਪਰ ਉਹ ਧਿਆਨ ਨਹੀਂ ਰੱਖਦੇ ਇਸ ਚੀਜ਼ ਦਾ। ਉਹ ਤੀਰਥਾਂ ਤੇ ਜਾ ਕੇ ਸਰੀਰਕ ਇਸ਼ਨਾਨ ਤੱਕ ਹੀ ਸਹਿਮਤ ਰਹਿ ਜਾਂਦੇ ਹਨ, ਜਾਂ ਬਾਹਰਲਾ ਮੇਲਾ ਦੇਖ ਕੇ ਆ ਜਾਣਾ, ਭੀੜ ਦੇ ਵਿੱਚ ਤੁਰੇ ਫਿਰਨਾ, ਰੰਗ ਤਮਾਸ਼ੇ ਦੇਖ ਕੇ ਤੇ ਸਰੋਵਰ 'ਚ ਟੁੱਬੀ ਲਾ ਕੇ ਮੁੜਨਾ, ਇਹ ਤੀਰਥ ਨਹੀਂ ਹੈ। ਨਾਮ ਤੀਰਥ ਹੈ ਭਗਤ ਦਾ, ਗੁਰਮੁਖਾਂ ਦਾ। ਭਗਤ ਜੀ ਉੱਥੇ ਜਵਾਬ ਦਿੰਦੇ ਹਨ, ਕਹਿੰਦੇ ਭਾਈ ਬਕੁੰਠ ਨਹੀਂ ਮਿਲਣਾ, ਉੱਥੇ ਸਵਰਗ ਦੀ ਆਸ ਨਾ ਰੱਖਿਓ। ਭਗਤ ਜੀ ਕਹਿੰਦੇ ਜੇ ਤੀਰਥਾਂ ਤੇ ਜਾ ਕੇ ਵੀ ਪੰਡ ਮੈਲ ਦੀ ਲਹੀ ਨਹੀਂ, ਅੰਦਰਲੀ ਮੈਲ ਤਾਰੀ ਨਹੀਂ, ਬਾਹਰੋਂ ਤਾਂ ਤਾਰ ਕੇ ਆ ਕੇ ਸਰੋਵਰ ਦੇ ਵਿੱਚ ਟੁੱਬੀ ਲਾ ਲਈ, ਮਨ ਦੀ ਮੈਲ ਤਾਂ ਨਾਲ ਹੀ ਚੁੱਕ ਲਿਆ, ਫਿਰ ਉਸੇ ਤਰ੍ਹਾਂ ਹੀ ਹੈ। ਭਗਤ ਜੀ ਕਹਿੰਦੇ ਲੋਕ ਪਤੀਨੇ ਕਛੂ ਨਾ ਹੋਵੈ, ਨਾਹੀ ਰਾਮ ਇਆਨਾ। ਕਹਿੰਦੇ ਲੋਕ ਤਾਂ ਬੌਰੇ ਹਨ, ਨਿਆਣ ਹਨ ਲੋਕ। ਭਗਤ ਜੀ ਕਹਿੰਦੇ ਉਹ ਮਾਲਕ ਜਿਹੜਾ ਰਾਮ ਹੈ ਨਾ, ਉਹ ਨਿਆਣਾ ਨਹੀਂ ਹੈ, ਉਹ ਨਿਆਣ ਨਹੀਂ ਹੈ। ਭਗਤ ਕਹਿੰਦੇ, ਵੀਰ ਸਾਹਿਬ ਜੀ ਕਹਿੰਦੇ ਇਹ ਬ੍ਰਾਹਮਣ, ਉਹ ਜਿਹੜਾ ਰਾਮ ਹੈ ਨਾ, ਜਿਹੜਾ ਅਕਾਲ ਪੁਰਖ ਹੈ, ਕਹਿੰਦੇ ਉਹ ਨਿਆਣਾ ਥੋੜ੍ਹਾ। ਕਹਿੰਦੇ ਆਪਾਂ ਸੰਸਾਰੀ ਲੋਕ ਤੇ ਪਤੀਨੇ ਆ, ਕੁਛ ਨਾ ਹੋਵੇ, ਕਹਿੰਦੇ ਇਹਨਾਂ ਦਾ ਕੁਝ ਨਹੀਂ ਬਣ ਸਕਦਾ। ਕਹਿੰਦੇ ਪਰ ਜਿਹੜੇ ਰਾਮ ਹੈ ਪਰਮਾਤਮਾ, ਉਹ ਐਵੇਂ ਦਾ ਨਹੀਂ ਹੈ। ਪੂਜੋ ਰਾਮ ਏਕ ਹੀ ਦੇਵਾ, ਸਾਚਾ ਨਾਵਨ ਗੁਰ ਕੀ ਸੇਵਾ। ਕੇਂਦਰੀ ਭਾਵ ਪ੍ਰਗਟ ਕਰਦੇ ਨੇ ਰਹਾਉ ਦੀ ਪੰਕਤੀ 'ਚ। ਕਹਿੰਦੇ ਭਾਈ ਪੂਜੋ ਰਾਮ ਏਕ ਹੀ ਦੇਵਾ, ਉਹ ਦੇਵਾ ਪਰਮਾਤਮਾ ਦਾ ਨਾਮ ਹੈ, ਪਰਮਾਤਮਾ ਅਕਾਲ ਪੁਰਖ। ਕਹਿੰਦੇ ਉਹਦੀ ਪੂਜਾ ਕਰੋ, ਰਮੇ ਹੋਏ ਮਾਲਕ ਦੀ, ਅਕਾਲ ਪੁਰਖ ਦੀ, ਨਾਮ ਜਿਹਬਾ ਰਾਹੀਂ ਉਹਨੂੰ ਜਪ ਕੇ ਉਹਦੀ ਪੂਜਾ ਹੈ। ਸਾਚਾ ਨਾਵਨ ਗੁਰ ਕੀ ਸੇਵਾ, ਕਹਿੰਦੇ ਸੱਚੇ ਗੁਰੂ ਦੀ ਸੇਵਾ ਕਮਾ ਲਓ, ਉਹੀ ਭਗਤ ਜੀ ਕਹਿੰਦੇ ਸੱਚਾ ਨਾਵਨ ਇਹੀ ਹੈ। ਤੇ ਗੁਰੂ ਦੀ ਸੇਵਾ ਕਿਸ ਤਰ੍ਹਾਂ ਕਮਾਣੀ ਹੈ? ਹੱਥਾਂ ਪੈਰਾਂ ਦੇ ਨਾਲ ਸੇਵਾ ਕਰਕੇ, ਜਿਹਬਾ ਨਾਲ ਵੀ ਉਹਦੀ ਸੇਵਾ ਕਮਾਈ ਜਾਂਦੀ ਹੈ ਨਾਮ ਜਪ ਕੇ। ਕਹਿੰਦੇ ਸੱਚੇ ਗੁਰੂ ਦਾ ਨਾਮ ਜਪ ਲਓ, ਉਹਦੇ ਗੁਣਾਂ ਨੂੰ ਧਾਰਨ ਕਰ ਲਓ, ਔਗਣਾਂ ਦੀ ਮੈਲ ਤਾਰ ਲਓ, ਸਮਝ ਲਓ ਕਿ ਨਾਵਨ ਹੋ ਗਿਆ। ਗੁਰਮੁਖ ਤਾਂ ਭਗਤ ਜੀ ਕਹਿੰਦੇ ਨੇਤਾ ਪ੍ਰਤੀ ਨਹਾਉਂਦੇ ਹਨ। ਵੀਰ ਸਾਹਿਬ ਜੀ ਕਹਿੰਦੇ ਅਸੀਂ ਤਾਂ ਰੋਜ਼ ਹੀ ਇਸ਼ਨਾਨ ਕਰਦੇ ਹਾਂ, ਜਿਹੜੇ ਤੀਰਥਾਂ ਤੇ ਤੁਸੀਂ ਜਾ ਕੇ ਇਸ਼ਨਾਨ ਕਰਦੇ ਹੋ, ਇਹ ਗੁਰੂ ਨਾਨਕ ਇੱਥੋਂ ਦੇਖੋ ਉਦਾਹਰਨ ਆਪਣੇ ਆਪ ਮਿਲ ਜਾਂਦੀ ਹੈ।
ਆਪਣੇ ਆਪ ਸਾਹਮਣੇ ਆ ਜਾਂਦੀ। ਗੁਰੂ ਨਾਨਕ ਮਹਾਰਾਜ ਜੀ ਨੂੰ ਕਿਹਾ ਸੀ ਨਾ, ਸਿੱਧਾਂ ਨੇ ਕਿਹਾ, ਮਹਾਰਾਜ ਆਓ ਚੱਲੀਏ ਇਸ਼ਨਾਨ ਕਰਨ, ਅਸੀਂ ਜਾਣਾ ਤੀਰਥਾਂ ਤੇ। ਮਹਾਰਾਜ ਨੂੰ ਵੀ ਕਹਿੰਦੇ ਤੁਸੀਂ ਵੀ ਨਾਲ ਚੱਲੋ। ਨਾਨਕ ਮੱਤੇ ਮਹਾਰਾਜ ਜੀ ਬੈਠੇ ਹਨ ਪਾਤਸ਼ਾਹ ਜੀ, ਤੇ ਜਿੱਦ ਕਰ ਲਈ ਸਿੱਧਾਂ ਨੇ, ਸਿੱਧ ਮੰਡਲੀ ਨੇ ਜਿੱਦ ਕਰ ਲਈ। ਮਹਾਰਾਜ ਗੁਰੂ ਨਾਨਕ ਮਹਾਰਾਜ ਜੀ ਬੈਠੇ ਨੇ, ਮਰਦਾਨਾ ਜੀ ਬੈਠੇ ਹਨ, ਤੇ ਮਹਾਰਾਜ ਨੂੰ ਕਹਿੰਦੇ ਆਓ ਤੁਹਾਨੂੰ ਗੰਗਾ ਦਾ ਇਸ਼ਨਾਨ ਕਰਾ ਕੇ ਲੈ ਕੇ ਆਈਏ, ਬੜਾ ਵੱਡਾ ਫਲ ਹੈ, ਵੈਕੁੰਠ ਧਾਮ ਨੂੰ ਜਾਈਦਾ। ਤੇ ਮਹਾਰਾਜ ਜੀ ਹੱਸ ਪਏ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਕਹਿੰਦੇ ਤੁਸੀਂ ਜਾਓ ਤੀਰਥਾਂ ਤੇ, ਤੁਸੀਂ ਇਸ਼ਨਾਨ ਕਰੋ ਗੰਗਾ ਦੇ, ਸਾਡੇ ਵਾਸਤੇ ਤਾਂ ਇੱਥੇ ਗੰਗਾ ਆ ਸਕਦੀ ਹੈ, ਇੱਥੇ ਸਾਡਾ ਇਸ਼ਨਾਨ ਹੈ, ਸਾਨੂੰ ਜਾਣ ਦੀ ਲੋੜ ਨਹੀਂ। ਤੇ ਬੜੀ ਜਿੱਦ ਕੀਤੀ ਸਿੱਧਾਂ ਨੇ। ਤੇ ਮਹਾਰਾਜ ਜੀ ਕਹਿੰਦੇ ਜੇ ਇੱਥੇ ਤੁਹਾਡੇ ਵਾਸਤੇ ਗੰਗਾ ਪ੍ਰਗਟ ਕਰ ਦਈਏ, ਇੱਥੇ ਹੀ ਲਾਈਏ, ਦਰਿਆ ਹੀ ਇੱਥੇ ਖਿੱਚ ਲਿਆਈਏ, ਫਿਰ ਤਾਂ ਮੰਨੋਗੇ? ਕਹਿੰਦੇ ਐਵੇਂ ਥੋੜਾ ਹੋ ਸਕਦਾ। ਸਿੱਧਾਂ ਨੂੰ ਆਪਣੀਆਂ ਸ਼ਕਤੀਆਂ ਤੇ ਮਾਣ ਸੀ, ਹੰਕਾਰ ਸੀ ਕਿ ਅਸੀਂ ਤੇ ਬਹੁਤ ਸ਼ਕਤੀਸ਼ਾਲੀ ਹਾਂ, ਮਹਾਰਾਜ ਕਿਹੜਾ ਸ਼ਕਤੀਸ਼ਾਲੀ ਆ। ਉਸ ਵੇਲੇ ਦੇਖੋ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜੀ ਨੇ ਮਰਦਾਨਾ ਜੀ ਨੂੰ ਭੇਜਿਆ, ਕਹਿੰਦੇ ਮਰਦਾਨਿਆ ਆ ਛਟੀ ਲੈ ਜਾ, ਸੋਟੀ ਲੈ ਜਾ, ਉਹ ਸਾਹਮਣੇ ਤੱਟ ਹੈ ਦਿਖਦਾ ਦੇਖੋ ਦਰਿਆ ਦਾ, ਉਹ ਨਦੀ ਦਾ ਤੱਟ ਹੈ, ਉੱਥੇ ਜਾ, ਉੱਥੋਂ ਖਿੱਚ ਕੇ ਲੈ ਕੇ ਆ ਗੰਗਾ ਨੂੰ। ਤੇ ਮਰਦਾਨਾ ਜੀ ਨੇ ਛਟੀ ਫੜੀ ਹੋਈ ਹੈ। ਮਹਾਰਾਜ ਜੀ ਕਹਿੰਦੇ ਮਰਦਾਨਿਆ ਐ ਕਰੀ, ਜਦੋਂ ਛਟੀ ਖਿੱਚੇਗਾ ਉਸ ਤੋਂ ਬਾਅਦ ਪਿੱਛੇ ਨਹੀਂ ਮੁੜ ਕੇ ਦੇਖਣਾ, ਜੇ ਪਿੱਛੇ ਦੇਖ ਲਏਗਾ ਡਰ ਜਾਵੇਂਗਾ, ਫਿਰ ਨਹੀਂ ਆਉਣਾ ਜਲ ਵਾਪਸ, ਵਾਪਸ ਮੁੜ ਜਾਵੇਗਾ। ਤੇ ਉਸੇ ਤਰ੍ਹਾਂ ਹੀ ਕੀਤਾ। ਦੇਖੋ ਬੌਲੀ ਸਾਹਿਬ ਬਣਿਆ, ਨਾਨਕ ਮੱਤਾ ਸਾਹਿਬ ਜਾਈਓ, ਤੱਟ ਤੇ ਖੜ ਕੇ ਦੇਖੀਏ, ਦੇਖੋ ਪਾਣੀ ਹੀ ਪਾਣੀ ਹੈ। ਉਸੇ ਤਰ੍ਹਾਂ ਬੌਲੀ ਸਾਹਿਬ ਜਿੱਥੋਂ ਤੱਕ ਮਰਦਾਨੇ ਨੇ ਛਟੀ ਖਿੱਚੀ ਸੀ ਉੱਥੋਂ ਤੱਕ ਆਇਆ ਜਲ। ਮਰਦਾਨਾ ਭੱਜਾ ਤੁਰਿਆ ਜਾਂਦਾ, ਮਹਾਰਾਜ ਜੀ ਦਾ ਬਚਨ ਮੋੜ ਨਹੀਂ ਸਕਿਆ। ਸਤਿਗੁਰੂ ਜੀ ਦੇ ਬਚਨਾਂ ਤੇ ਸੱਤ ਕਹਿ ਕੇ ਤੇ ਸਾ ਨਾਲ ਸਿੱਧ ਬੈਠੇ ਹੋਏ ਨੇ ਤੇ ਮਰਦਾਨਾ ਭੱਜਿਆ ਹੀ ਜਾਂਦਾ। ਜਾ ਕੇ ਦੇਖੋ ਗੰਗਾ ਦੇ ਨਦੀ ਦੇ ਕਿਨਾਰੇ ਤੋਂ ਦੇਖੋ ਛਟੀ ਜਲ ਦੇ ਵਿੱਚ ਵੜ ਕੇ ਤੇ ਉਹ ਛਟੀ ਖਿੱਚਦਾ, ਥੱਲਿਓਂ ਧਰਤੀ ਦੇ ਪਿੱਛੇ ਪਿੱਛੇ ਛਟੀ ਖਿੱਚੀ ਲਿਆਉਂਦਾ। ਦੇਖੋ ਸਾਗਰ ਜਿਹੜਾ ਦਰਿਆ ਜਿਹੜਾ ਉਹ ਮਹਾਰਾਜ ਦੇ ਬਚਨਾਂ ਤੇ ਚੱਲਦਾ, ਪਵਨ ਪਾਣੀ ਜਿਹੜਾ ਸਭ ਕੁਛ ਉਹਦੇ ਹੁਕਮ ਦੇ ਵਿੱਚ ਹੈ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਹ ਤੇ ਉਹ ਪਾਣੀ ਅਤੇ ਸਾਗਰ ਜਿਹੜਾ ਅੱਗੇ ਉਹ ਅਕਾਲ ਪੁਰਖ ਦੇ ਹੁਕਮ ਵਿੱਚ ਹੈ, ਹਵਾ ਉਹਦੇ ਹੁਕਮ ਵਿੱਚ ਹੈ, ਹਰ ਚੀਜ਼ ਉਹਦੇ ਹੁਕਮ ਵਿੱਚ ਚੱਲਦੀ ਹੈ, ਹੁਕਮ ਦੇ ਨਾਲ ਹੀ ਸਭ ਕੁਛ ਹੁੰਦਾ ਹੈ। ਅੱਜ ਦੇਖੋ ਮਹਾਰਾਜ ਦੇ ਹੁਕਮ ਦੇ ਵਿੱਚ ਦਰਿਆ ਪਿੱਛੇ ਪਿੱਛੇ ਆ ਰਿਹਾ, ਮਰਦਾਨਾ ਜੀ ਭੱਜੇ ਆ ਰਹੇ ਨੇ, ਪਿੱਛੋਂ ਪਾਣੀ ਦੀਆਂ ਛੱਲਾਂ ਦੀ ਆਵਾਜ਼ ਆਉਂਦੀ ਹੈ।
ਦਰਿਆ ਦੇਖੋ ਕਿੱਥੇ ਉਹਦਾ ਤੱਟ ਸੀ, ਉੱਥੋਂ ਦਰਿਆ ਦੇ ਕੰਢੇ ਤੋਂ ਇੱਧਰ ਨੂੰ ਆ ਰਿਹਾ, ਦੌੜਿਆ ਹੀ ਜਲ। ਤੇ ਮਰਦਾਨਾ ਜੀ ਡਰਨ ਲੱਗ ਗਏ, ਪਿੱਛੇ ਮੁੜ ਕੇ ਦੇਖ ਲਿਆ। ਕਾਫੀ ਅੱਗੇ ਆ ਗਿਆ, ਨਾਨਕ ਮੱਤੇ ਦੇ ਤਕਰੀਬਨ ਥੋੜਾ ਜਿਹਾ ਕਿਲੋਮੀਟਰ ਪਿੱਛੇ ਹੈ। ਤੇ ਪਿੱਛੇ ਜਦੋਂ ਆਵਾਜ਼ ਸੁਣੀ, ਮਰਦਾਨੇ ਦੇ ਕੰਨਾਂ ਵਿੱਚ ਆਵਾਜ਼ ਪਈ ਤੇ ਮਰਦਾਨਾ ਘਬਰਾਇਆ ਹੋਇਆ ਪਿੱਛੇ ਦੇਖਦਾ, ਤੇ ਪਿੱਛੇ ਦੇਖਦਾ ਜਿੰਨਾ ਦਰਿਆ ਹੈ, ਜਿੰਨਾ ਸਾਗਰ ਹੈ, ਉਹ ਮਰਦਾਨਾ ਜੀ ਦੇ ਪਿੱਛੇ ਦੌੜਿਆ ਹੁੰਦਾ। ਉਹ ਤੱਟ ਉੱਥੋਂ ਤੱਕ ਪਹੁੰਚ ਗਿਆ ਜਿੱਥੇ ਮਹਾਰਾਜ ਜੀ ਦੇਖੋ ਨਾਨਕ ਮੱਤਾ ਸਾਹਿਬ ਬੈਠੇ ਹੋਏ ਹਨ। ਸਾਹਮਣੇ ਆ ਗਿਆ ਮਰਦਾਨਾ, ਦੇਖੋ ਜਦੋਂ ਪਿੱਛੇ ਵੇਖਿਆ ਮੁੜ ਕੇ ਉੱਥੇ ਹੀ ਰੁਕ ਗਿਆ ਜਲ। ਤੇ ਮਹਾਰਾਜ ਜੀ ਨੇ ਆਵਾਜ਼ ਮਾਰੀ, ਮਰਦਾਨਿਆ ਹੁਣ ਆ ਜਾ, ਹੁਣ ਅੱਗੇ ਨਹੀਂ ਆਏਗਾ, ਕਿਉਂਕਿ ਤੂੰ ਮੁੜ ਕੇ ਪਿੱਛੇ ਕਿਉਂ ਦੇਖਿਆ। ਉੱਥੇ ਤੱਕ ਦੇਖੋ ਦਰਿਆ ਜਿਹੜਾ ਸੀ ਨਾ, ਨਦੀ ਸੀ ਜਿਹੜੀ, ਉਹ ਸਾਹਮਣੇ ਨਾਨਕ ਮੱਤੇ ਸਾਹਿਬ ਦੇ ਆ ਗਈ ਹੈ। ਉੱਥੇ ਦੇਖੋ ਬੌਲੀ ਸਾਹਿਬ ਮਹਾਰਾਜ ਦਾ ਬਣਿਆ ਹੋਇਆ, ਲਿਖਿਆ ਹੋਇਆ ਸਾਰਾ ਇਤਿਹਾਸ। ਤੇ ਉੱਥੇ ਇਸ਼ਨਾਨ ਕਰਾਇਆ ਸਿੱਧਾਂ ਨੂੰ ਮਹਾਰਾਜ ਨੇ, ਕਹਿੰਦੇ ਲਓ ਭਾਈ ਇੱਥੇ ਇਸ਼ਨਾਨ ਕਰ ਲਓ। ਮਹਾਰਾਜ ਜੀ ਉੱਠ ਕੇ ਨਹੀਂ ਗਏ, ਉੱਥੇ ਹੀ ਇਸ਼ਨਾਨ ਕਰਤਾ ਬੈਠੇ ਬਿਠਾਏ। ਤੇ ਅਜੇ ਉਹ ਅੱਗੇ ਨਾਨਕ ਮੱਤੇ ਸਾਗਰ ਤੱਕ ਪਹੁੰਚਣਾ ਸੀ ਉਹ ਸਾਗਰ, ਜੇ ਮਰਦਾਨਾ ਨਾ ਪਿੱਛੇ ਮੁੜ ਕੇ ਵੇਂਦਾ, ਪਿੱਛੇ ਵੇਖਣ ਕਰਕੇ ਉੱਥੇ ਹੀ ਖੜ ਗਿਆ ਜਲ। ਤੇ ਉਸੇ ਤਰ੍ਹਾਂ ਹੀ ਜਾਈਦਾ ਨਾ, ਨਾਨਕ ਮੱਤਾ ਸਾਹਿਬ ਦਰਸ਼ਨ ਕਰੀਦੇ ਨੇ, ਦਰਬਾਰ ਸਾਹਿਬ ਤੋਂ ਬਾਹਰ ਨਿਕਲੀਦਾ, ਬਾਹਰੇ ਬਾਹਰ ਸੜਕ ਜਾਂਦੀ ਹੈ। ਉਹ ਤਾਟੇ ਜਿਹੜਾ ਉਹਦੇ ਉੱਤੇ ਬੌਲੀ ਸਾਹਿਬ ਸਿੰਘ ਬੈਠਾ, ਅੰਦਰ ਬੌਲੀ ਸਾਹਿਬ ਖੂਹ ਬਣਿਆ ਹੋਇਆ, ਪੌੜੀਆਂ ਜਾਂਦੀਆਂ ਨੇ ਖੂਹ ਦੇ ਵਿੱਚ। ਉਹ ਬੌਲੀ ਸਾਹਿਬ ਦੇ ਅੰਦਰ ਉਸੇ ਤਰ੍ਹਾਂ ਹੀ ਦਰਸ਼ਨ ਕਰਦੀਆਂ ਨੇ ਸੰਗਤਾਂ। ਆਲੇ ਦੁਆਲੇ ਬਹੁਤ ਦੂਰ ਤੱਕ ਪਾਣੀ ਪਾਣੀ ਨਜ਼ਰ ਆਉਂਦਾ, ਇਕੱਲਾ ਬੰਦਾ ਜਾਂ ਡਰ ਲੱਗਦਾ ਉੱਥੇ, ਇੰਨਾ ਜਾਲ ਹੈ ਆਲੇ ਦੁਆਲੇ। ਤੇ ਸਾਧ ਸੰਗਤ ਜੀ ਉਹ ਸਾਰਾ ਹੀ ਦੇਖੋ ਮਹਾਰਾਜ ਜੀ ਨੇ ਕਿਰਪਾ ਦੇ ਨਾਲ ਖਿੱਚ ਲਿਆ, ਜਿਵੇਂ ਬਲੀ ਕੰਧਾਰੀ ਦਾ ਜਾਲ ਖਿੱਚ ਲਿਆ ਸੀ ਨਾ, ਉੱਪਰ ਸਾਗਰ ਸੀ, ਸਾਰਾ ਪਾਣੀ ਇਹਨੇ ਆਪਣੇ ਕੋਲ ਸ਼ਕਤੀਆਂ ਨਾਲ ਇਕੱਠਾ ਕੀਤਾ ਸੀ। ਤਿੰਨ ਵਾਰੀ ਮਰਦਾਨੇ ਨੂੰ ਭੇਜਿਆ ਹੰਕਾਰ ਤੋੜਨ ਵਾਸਤੇ, ਹੋਰ ਕੋਈ ਗੱਲ ਨਹੀਂ ਸੀ। ਮਹਾਰਾਜ ਜੀ ਨੇ ਹੰਕਾਰ ਤੋੜਨਾ ਸੀ, ਇਹਦਾ ਹੰਕਾਰੀ ਪੀਰ ਸੀ ਕਿ ਮੈਂ ਬੜਾ ਸ਼ਕਤੀਸ਼ਾਲੀ ਹਾਂ, ਤਾਂ ਹੀ ਪਿਆਸ ਲੱਗੀ ਮਰਦਾਨਾ ਜੀ ਨੂੰ। ਤੇ ਤਿੰਨ ਵਾਰੀ ਵਾਪਸ ਮੋੜਿਆ, ਗਾਲਾਂ ਕੱਢੀਆਂ, ਦੁਰਬਚਨ ਬੋਲੇ, ਅਖੀਰ ਨੂੰ ਪਹਾੜੀ ਸੱਟਤੀ ਉੱਤੋਂ। ਤੇ ਮਰਦਾਨਾ ਭੱਜੇ ਹੁੰਦਾ, ਮਹਾਰਾਜ ਜੀ ਹੁਣ ਨਹੀਂ ਬਚਦੇ, ਹੁਣ ਤਾਂ ਵਲੀ ਨੇ ਉੱਤੋਂ ਪਹਾੜੀ ਸੱਟਦੀ ਹੈ, ਥੱਲੇ ਮਰ ਜਾਵਾਂਗੇ ਆਣ ਕੇ। ਤੇ ਮਹਾਰਾਜ ਜੀ ਨੇ ਸਤ ਕਰਤਾਰ ਕਹਿ ਕੇ ਜਦੋਂ ਉੱਪਰ ਨੂੰ ਹੱਥ ਪੰਜਾ ਕੀਤਾ, ਉਹ ਪਹਾੜੀ ਦਾ ਵੀ ਮੋਮ ਬਣ ਗਿਆ, ਉਹ ਪਹਾੜੀ ਵੀ ਮੋਮ ਦਾ ਰੂਪ ਧਾਰਨ ਕਰ ਗਿਆ। ਪਹਾੜ ਜਿਹੜਾ ਪਰਬਤ ਉੱਤੋਂ ਪਹਾੜ ਸੱਟਿਆ ਸੀ ਉਹ ਮੋਮ ਬਣ ਗਿਆ। ਮਹਾਰਾਜ ਦਾ ਪੰਜਾ ਦੇਖੋ ਜੇ ਵੀ ਸੁਭਾਇਮਾਨ ਹੈ, ਪੰਜਾ ਸਾਹਿਬ ਜਾਈਏ ਦਰਸ਼ਨ ਕਰੀਏ, ਉਸੇ ਪੱਥਰ ਦੇ ਉੱਤੇ ਪੰਜਾ ਮਹਾਰਾਜ ਦਾ ਟਿਕਿਆ ਹੋਇਆ।
ਤੇ ਮਰਦਾਨੇ ਨੂੰ ਜਲ ਉੱਥੇ ਛਕਾਇਆ ਮਹਾਰਾਜ ਨੇ, ਜਿੰਨਾ ਸਾਗਰ ਸੀ ਉੱਤੇ ਇਕੱਠਾ ਕੀਤਾ ਬਲੀ ਕੰਧਾਰੀ ਨੇ। ਮਹਾਰਾਜ ਨੇ ਸ਼ਕਤੀ ਦੇ ਨਾਲ ਸੋਟੀ ਮਾਰੀ, ਉਹ ਥੱਲੇ ਸੋਮਾ ਬਣ ਕੇ ਪ੍ਰਗਟ ਹੋ ਗਿਆ। ਤੇ ਮਰਦਾਨੇ ਨੂੰ ਕਿਹਾ, ਮਰਦਾਨਿਆ ਰੱਜ ਰੱਜ ਕੇ ਜਲ ਪੀ। ਪਿਆਸ ਬੁਝਾਈ ਮਰਦਾਨੇ ਦੀ। ਤੇ ਉਹ ਫਿਰ ਜਦੋਂ ਦੇਖਿਆ ਨਾ ਉੱਪਰ ਬਲੀ ਕੰਧਾਰੀ ਨੇ ਕਿ ਸਾਰਾ ਜਲ ਖਤਮ ਹੋ ਗਿਆ, ਉਹ ਜਿੰਨਾ ਸੋਮਾ ਸੀ ਸਾਰਾ ਸੁੱਕ ਗਿਆ ਨਾਲ ਦੀ ਨਾਲ। ਤੇ ਫਿਰ ਉਹ ਬੜੇ ਗੁੱਸੇ ਚ ਆਣ ਕੇ ਉਹਨੇ ਉੱਤੋਂ ਪਹਾੜ ਸੱਟਤਾ ਸੀ, ਕਹਿੰਦੇ ਆਪੇ ਨੀਚੇ ਆ ਜਾਣਗੇ। ਸ਼ਕਤੀ ਇੰਨੀ ਸੀ ਉਹਦੇ ਚ, ਦੇਖੋ ਪਹਾੜ ਚੁੱਕ ਲਿਆ ਸ਼ਕਤੀ ਦੇ ਨਾਲ। ਉਹ ਮਹਾਰਾਜ ਉਹ ਉੱਤੋਂ ਵਗਾ ਕੇ ਮਾਰਿਆ। ਇਸੇ ਤਰ੍ਹਾਂ ਹੀ ਦੇਖੋ ਇੱਥੇ ਮਹਾਰਾਜ ਨੇ ਸਾਰਾ ਸਾਗਰ ਖਿੱਚ ਲਿਆ। ਤੇ ਦੇਖੋ ਸਿੱਧ ਮੰਡਲੀ ਪਰੇਸ਼ਾਨ ਹੋ ਗਈ, ਬੇਇੱਜ਼ਤੀ ਹੋਈ ਬਹੁਤ ਜ਼ਿਆਦਾ। ਮਹਾਰਾਜ ਜੀ ਕਹਿੰਦੇ ਲਓ ਤੀਰਥ ਤੁਹਾਡਾ ਇੱਥੇ ਹੀ ਪਹੁੰਚ ਗਿਆ। ਜਿਹੜੇ ਤੀਰਥਾਂ ਦੇ ਮਗਰ ਦੌੜੇ ਫਿਰਦੇ ਹੋ ਤੁਸੀਂ, ਨਾਮ ਨਹੀਂ ਜਪਦੇ। ਨਾਮ ਜਪੋ, ਆਤਮਾ ਦੀ ਸ਼ਾਂਤੀ, ਆਤਮਾ ਦਾ ਇਸ਼ਨਾਨ ਤਾਂ ਇੱਥੇ ਬੈਠੀ ਹੋ ਜਾਂਦਾ। ਇੱਥੇ ਭਗਤ ਕਬੀਰ ਸਾਹਿਬ ਜੀ ਵੀ ਬ੍ਰਾਹਮਣ ਨੂੰ ਕਹਿ ਰਹੇ ਹਨ, ਕਹਿੰਦੇ ਅੰਤਰ ਮੈਲ ਜੇ ਤੀਰਥ ਨਾਵੇ ਤਿਸ ਬਕੁੰਠ ਨਾ ਜਾਣਾ, ਲੋਕ ਪਤੀਨੇ ਕਛੂ ਨਾ ਹੋਵੇ ਨਾਹੀ ਰਾਮ ਇਆਨਾ। ਕਹਿੰਦੇ ਰਾਮ ਥੋੜਾ ਨਿਆਣਾ, ਕਹਿੰਦੇ ਅਸੀਂ ਸੰਸਾਰੀ ਲੋਕ ਜਿਹੜੇ ਆ ਉਹ ਪਤੀਨੇ ਹਾਂ, ਉਹ ਅਸੀਂ ਦੁਰ ਵਰਤੋਂ ਕਰਦੇ ਹਾਂ। ਭਗਤ ਜੀ ਅੱਗੇ ਬਚਨ ਕਰਦੇ, ਪੂਜੋ ਰਾਮ ਏਕ ਹੀ ਦੇਵਾ, ਸਾਚਾ ਨਾਵਨ ਗੁਰ ਕੀ ਸੇਵਾ। ਕਹਿੰਦੇ ਭਾਈ ਸੱਚਾ ਨਾਵਣ ਤਾਂ ਉਹ ਹੈ, ਵੱਡਿਆਂ ਦੀ ਸੇਵਾ, ਸੱਚੇ ਗੁਰੂ ਦੀ ਸੇਵਾ, ਵੱਡਿਆਂ ਦਾ ਸਤਿਕਾਰ ਕਰੋ, ਸਚ ਸਾਹੋ ਭਗਤ ਕਰੋ, ਗਰੀਬ ਗਰੂਬੇ ਦੀ ਸੇਵਾ ਕਰੋ, ਹੱਥਾਂ ਪੈਰਾਂ ਨਾਲ ਸੇਵਾ ਕਰੋ ਅਤੇ ਜੀਭਾ ਦੇ ਨਾਲ ਨਾਮ ਜਪ ਲਓ, ਇੱਥੇ ਹੀ ਤੀਰਥ ਹੈ। ਜੇ ਦਇਆ ਹੈ ਮਨ ਦੇ ਵਿੱਚ ਫਿਰ ਤੀਰਥ ਹੈ। ਦਇਆ ਤੋਂ ਹੀ ਤੀਰਥ ਪੈਦਾ ਹੁੰਦਾ ਪਿਆਰਿਓ। ਜੇ ਮਨੁੱਖ ਦੇ ਮਨ ਵਿੱਚ ਕਿਸੇ ਜੀਵ ਪ੍ਰਤੀ ਦਇਆ ਆ ਜਾਂਦੀ ਨਾ, ਤਰਸ ਆ ਜਾਂਦਾ, ਤੇ ਸਮਝ ਲਓ ਘਰ ਬੈਠੀ ਤੀਰਥਾਂ ਦਾ ਇਸ਼ਨਾਨ ਹੋ ਜਾਵੇਗਾ। ਐਸਾ ਅੱਠ ਸੱਠ ਤੀਰਥਾਂ ਦਾ ਫਲ ਇੱਥੇ ਬੈਠੀ ਸਾਨੂੰ ਪ੍ਰਾਪਤ ਹੋ ਜਾਵੇਗਾ। ਇਹ ਵੀ ਵੱਡੀ ਲੰਬੀ ਗਾਥਾ ਹੈ, ਇੱਕ ਲੰਬੀ ਗਾਥਾ ਜੇ ਸੁਣਾਈਏ ਬਹੁਤ ਸਮਾਂ ਲੱਗਦਾ। ਤੀਰਥਾਂ ਦਾ ਫਲ ਘਰ ਬੈਠੀ ਪ੍ਰਾਪਤ ਹੋ ਜਾਂਦਾ ਹੈ। ਤੇ ਮਹਾਰਾਜ ਜੀ ਕਹਿੰਦੇ ਨਾਮ ਦੇ ਵਿੱਚ ਹੀ ਇਸ਼ਨਾਨ ਕਰੋ ਭਾਈ। ਰਹਾਉ ਜਲ ਮੈਂ ਮੈਂਡਕ, ਪਾਤਸ਼ਾਹ ਜੀ ਅੱਗੇ ਬਚਨ ਕਰਦੇ ਨੇ ਭਗਤੀ, ਜਲ ਹੈ ਮੱਜਨ ਜੇ ਗਤ ਹੋਵੈ, ਨਿਤ ਨਿਤ ਮੈਂਡਕ ਨਹਾਵੈ। ਅਗਲੇ ਪਦ ਵਿੱਚ ਫਿਰ ਭਗਤ ਜੀ ਉਦਾਹਰਨ ਲੈਂਦੇ ਹਨ, ਕਹਿੰਦੇ ਬ੍ਰਾਹਮਣ ਜੀ ਜੇ ਜਲ ਦੇ ਵਿੱਚ ਮੱਜਨ ਕਰਨ ਦੇ ਨਾਲ ਗਤ ਹੋ ਜਾਂਦੀ, ਗਤੀ ਮਿਲ ਜਾਂਦੀ, ਕਹਿੰਦੇ ਫਿਰ ਤੀਰਥਾਂ ਤੇ ਜਾ ਕੇ ਦੇਖੋ ਕਿੰਨੇ ਡੱਡੂ ਹਨ ਉਸੇ ਜਲ ਦੇ ਵਿੱਚ। ਕਹਿੰਦੇ ਨੇਤਾ ਪ੍ਰਤੀ ਜਿਹੜਾ ਡੱਡੂ ਆ, ਜੰਮਦਾ ਵੀ ਪਾਣੀ ਦੇ ਵਿੱਚ, ਮਰਦਾ ਵੀ ਪਾਣੀ ਵਿੱਚ ਹੀ ਹੈ, ਉਹ ਤਾਂ ਰਹਿੰਦਾ ਹੀ ਪਾਣੀ ਦੇ ਵਿੱਚ ਹੈ। ਮੈਂਡਕ ਜਿਹੜਾ ਡੱਡੂ ਹੈ, ਉਹ ਭਗਤ ਜੀ ਕਹਿੰਦੇ ਮੈਂਡਕ ਨਹਾਵ ਹੈ, ਇੱਥੇ ਨਹਾਵ ਹੈ ਸ਼ਬਦ ਹੁੰਦਾ ਨੰਨੇ ਦੇ ਨਾਲ। ਭਗਤ ਜੀ ਕਹਿੰਦੇ ਨਿਤ ਨਿਤ ਮੈਂਡਕ ਨਹਾਵੈ, ਕਹਿੰਦੇ ਮੈਂਡਕ ਜਿਹੜਾ ਡੱਡੂ ਜਿਹੜਾ ਪਿਆਰੇ ਉਹ ਤਾਂ ਨਿਕਲਦਾ ਹੀ ਨਹੀਂ ਜਲ ਚੋਂ, ਮੱਛੀ ਵੀ ਨਹੀਂ ਨਿਕਲਦੀ ਨਾ ਡੱਡੂ ਨਿਕਲਦਾ। ਮੱਛੀ ਜੀ ਵੀ ਜਲ ਤੋਂ ਬਿਨਾਂ ਜਾਨ ਨਿਕਲ ਜਾਂਦੀ ਹੈ, ਡੱਡੂ ਦਾ ਵੀ ਪੈਦਾ ਹੋਣਾ ਜਲ ਵਿੱਚ ਵੀ ਉਹ ਮਰਦਾ, ਜਲ 'ਚ ਹੀ ਪੈਦਾ ਹੁੰਦਾ ਹੈ। ਤੇ ਭਗਤ ਜੀ ਕਹਿੰਦੇ ਫਿਰ ਉਹਨਾਂ ਨੂੰ ਗਤੀ ਮਿਲਣੀ ਚਾਹੀਦੀ ਹੈ। ਕਹਿੰਦੇ ਫਿਰ ਉਹਨਾਂ ਦੀ ਗਤੀ ਕਿਉਂ ਨਹੀਂ ਹੁੰਦੀ? ਜੇ ਨਹਾਉਣ ਦੇ ਨਾਲ ਹੀ, ਮੱਜਨ ਸਰੀਰ ਦਾ ਕਰਨ ਦੇ ਨਾਲ ਹੀ ਗਤੀ ਪ੍ਰਾਪਤ ਹੁੰਦੀ, ਫਿਰ ਭਗਤ ਜੀ ਕਹਿੰਦੇ ਮੈਂਡਕ ਨੂੰ ਵੀ ਗਤ ਮਿਲ ਜਾਂਦੀ। ਜੈਸੇ ਮੈਂਡਕ ਤੈਸੇ ਓਏ ਨਰ ਫਿਰ ਫਿਰ ਜੂਨੀ ਆਵੈ। ਕਹਿੰਦੇ ਜਿਵੇਂ ਡੱਡੂ ਹੈ ਉਵੇਂ ਹੀ ਉਹ ਮਨੁੱਖ ਹੈ। ਭਗਤ ਜੀ ਕਹਿੰਦੇ ਜੈਸੇ ਮੈਂਡਕ ਤੈਸੇ ਓਏ ਨਰ, ਉਹ ਮਨੁੱਖ ਫਿਰ ਫਿਰ ਜੂਨੀ ਆਵੇ। ਭਗਤ ਜੀ ਕਹਿੰਦੇ ਫਿਰ ਜੂਨਾਂ ਤੋਂ ਛੁਟਕਾਰਾ ਨਹੀਂ ਪਾ ਸਕਦੇ ਅਸੀਂ। ਕਹਿੰਦੇ ਜੇ ਇਹੀ ਮਨ ਦੇ ਵਿੱਚ ਹੈ ਕਿ ਤੀਰਥਾਂ ਤੇ ਜਾਣ ਨਾਲ, ਤੀਰਥਾਂ ਤੇ ਇਸ਼ਨਾਨ ਦੇ ਨਾਲ ਹੀ ਅਸੀਂ ਮੁਕਤੀ ਪਾ ਲਵਾਂਗੇ। ਕਦੀ ਜਿਹਵਾ ਦੇ ਨਾਲ ਨਾਮ ਨਹੀਂ ਜਪਿਆ, ਕਦੀ ਵੱਡਿਆਂ ਦੀ ਸੇਵਾ ਨਹੀਂ ਕੀਤੀ, ਆਦਰ ਨਹੀਂ ਕੀਤਾ, ਸਤਿਕਾਰ ਨਹੀਂ ਕੀਤਾ। ਸਭ ਤੋਂ ਵੱਡਾ ਤੀਰਥ ਬਾਣੀ ਦੇ ਵਿੱਚ ਲਿਖਿਆ ਕਿ ਮਾਤਾ ਪਿਤਾ ਹਨ। ਵੱਡੇ ਮਾਤਾ ਪਿਤਾ ਸਾਡੇ ਉਹ ਸਭ ਤੋਂ ਵੱਡਾ ਤੀਰਥ ਹੈ, ਜੇ ਉਹਨਾਂ ਦੀ ਅਸੀਂ ਸੇਵਾ ਕਰ ਲਈ ਤੇ ਭਗਤ ਜੀ ਕਹਿੰਦੇ, ਸਤਿਗੁਰੂ ਜੀ ਕਹਿੰਦੇ ਕਿਤੇ ਜਾਣ ਦੀ ਲੋੜ ਨਹੀਂ, ਘਰ ਹੀ ਤੀਰਥਾਂ ਦਾ ਇਸ਼ਨਾਨ ਹੋ ਜਾਣਾ। ਪਰ ਉਹ ਤਾਂ ਅਸੀਂ ਕਰਦੇ ਹੀ ਨਹੀਂ। ਵੱਡਿਆਂ ਦਾ ਸਤਿਕਾਰ ਨਹੀਂ, ਮਨ ਦੇ ਵਿੱਚ ਈਰਖਾ ਦਵੈਸ਼। ਭਗਤ ਜੀ ਕਹਿੰਦੇ ਫਿਰ ਕਿੱਥੋਂ ਪ੍ਰਾਪਤੀ ਹੋਣੀ ਹੈ? ਕਹਿੰਦੇ ਫਿਰ ਤਾਂ ਜਿੱਥੇ ਮਰਜ਼ੀ ਜਾ ਕੇ ਸਾਰੀ ਜ਼ਿੰਦਗੀ ਨਹਾਈ ਜਾਈਏ, ਫਿਰ ਫਿਰ ਜੂਨੀ ਆਵੇ। ਫਿਰ ਭਗਤ ਜੀ ਕਹਿੰਦੇ ਜੂਨਾਂ ਵਿੱਚ ਹੀ ਜਾਣਾ ਪੈਂਦਾ। ਮਨੋ ਕਠੋਰ ਮਰੈ ਬਨਾਰਸ ਨਰਕ ਨਾ ਬਾਛਿਆ ਜਾਈ। ਤੇ ਫਿਰ ਭਗਤ ਜੀ ਅੱਗੇ ਅਗਲੀ ਤੀਜੀ ਪੰਕਤੀ ਵਿੱਚ ਫਿਰ ਉਦਾਹਰਨ ਲੈ ਰਹੇ ਹਨ। ਜਿਵੇਂ ਕਿ ਬਨਾਰਸ ਦੇ ਵਿੱਚ, ਕਾਂਸ਼ੀ ਦੇ ਵਿੱਚ ਕਹਿੰਦੇ ਹਨ ਜਿਹੜਾ ਮਰਦਾ ਉਹਨੂੰ ਮੁਕਤੀ ਪ੍ਰਾਪਤ ਹੁੰਦੀ ਹੈ। ਤੇ ਫਿਰ ਭਗਤ ਜੀ ਅਗਲੀ ਪੰਕਤੀ ਛੇੜਦੇ ਹਨ। ਕਹਿੰਦੇ ਹਿੰਦੂ ਮਤ ਦੇ ਗ੍ਰੰਥ ਕਹਿੰਦੇ ਹਨ, ਹਿੰਦੂ ਮਤ ਦੇ ਜਿਹੜੇ ਵੇਦ ਦੇ ਵਿੱਚ ਲਿਖਿਆ ਹੈ ਕਿ ਜਿਹੜਾ ਉਹ ਸ਼ਿਵਜੀ ਭਗਵਾਨ ਹੋਏ ਹਨ ਜਿਹੜੇ ਉਹ ਉਹਨਾਂ ਨੇ ਕਿਹਾ ਕਿ ਬਨਾਰਸ ਦੀ ਧਰਤੀ ਤੇ, ਕਾਂਸ਼ੀ ਦੀ ਧਰਤੀ ਤੇ ਜਿਹੜਾ ਮਨੁੱਖ ਆਪਣੇ ਸਵਾਸ ਛੱਡੇਗਾ, ਅਖੀਰਲੇ ਵਕਤ ਵਸੇਗਾ, ਉਹਦੀ ਮੁਕਤੀ ਹੋ ਜਾਵੇਗੀ। ਪਰ ਭਗਤ ਜੀ ਖੰਡਨ ਕਰਦੇ ਹਨ ਕਿ ਭਗਤ ਜੀ ਕਹਿੰਦੇ ਜਿਹਦਾ ਮਨ ਹੀ ਕਠੋਰ ਹੈ, ਮਨੋ ਕਠੋਰ ਮਰੇ ਬਨਾਰਸ ਨਰਕ ਨਾ ਬਾਛਿਆ ਜਾਈ। ਕਹਿੰਦੇ ਜਿਹੜਾ ਕਠੋਰ ਆਦਮੀ ਹੈ, ਜਿਹਦੇ ਮਨ ਦੇ ਵਿੱਚ ਦਇਆ ਨਹੀਂ ਹੈ, ਮਨ ਦਾ ਪੱਥਰ ਹੈ, ਭਗਤ ਜੀ ਕਹਿੰਦੇ ਭਾਵੇਂ ਉਹ ਬਨਾਰਸ ਕਾਂਸ਼ੀ ਦੇ ਵਿੱਚ ਮਰੇ, ਭਾਵੇਂ ਅੜੰਬੇ ਦੀ ਧਰਤੀ ਤੇ ਮਰੇ, ਉਹਦੇ ਤਾਂ ਇੱਕ ਹੀ ਬਰਾਬਰ ਹੈ।
ਇਹ ਵੱਡਾ ਸਾਖੀ ਮਿਲ ਜਾਵੀ ਉਸੇ ਗ੍ਰੰਥਾਂ ਦੇ ਮੁਤਾਬਕ ਇਹ ਭਗਤ ਜੀ ਉਦਾਹਰਨ ਲੈਂਦੇ ਹਨ। ਕਹਿੰਦੇ ਉਹ ਕਹਿੰਦੇ ਹਨ ਕਿ ਕਾਂਸ਼ੀ ਦੀ ਧਰਤੀ ਦੇ ਵਿੱਚ ਹੀ ਮੁਕਤੀ ਹੋ ਸਕਦੀ ਹੈ। ਉਹ ਲੋਕ ਕੀ ਕਰਦੇ ਹਨ? ਅਖੀਰਲੇ ਸਮੇਂ ਕਾਂਸ਼ੀ ਚਲੇ ਜਾਂਦੇ ਹਨ। ਕਾਂਸ਼ੀ ਬਨਾਰਸ ਦੇ ਵਿੱਚ ਭਗਤ ਜੀ ਦਾ ਹੀ ਜਨਮ ਹੋਇਆ, ਵੀਰ ਸਾਹਿਬ ਜੀ ਦਾ। ਤੇ ਬ੍ਰਾਹਮਣਾਂ ਦੇ ਨਾਲ ਆਮ ਚਰਚਾ ਹੁੰਦੀ ਸੀ ਤੇ ਭਗਤ ਜੀ ਖੰਡਨ ਕਰਦੇ ਹਨ। ਕਹਿੰਦੇ ਭਾਈ ਤੁਸੀਂ ਕਹਿੰਦੇ ਹੋ ਕਿ ਬਨਾਰਸ ਵਿੱਚ ਹੀ ਮਰ ਕੇ ਮੁਕਤੀ ਮਿਲਣੀ ਹੈ, ਪਰ ਜੇ ਤੁਹਾਡਾ ਮਨ ਹੀ ਕਠੋਰ ਹੈ, ਪੱਥਰ ਹੈ, ਕਹਿੰਦੇ ਫਿਰ ਮੁਕਤੀ ਕਿੱਥੋਂ ਪਾਲੋਗੇ? ਕਹਿੰਦੇ ਝੂਠ ਲਿਖਿਆ ਹੋਇਆ। ਭਗਤ ਜੀ ਕਹਿੰਦੇ ਮਨੋ ਕਠੋਰ ਮਰੇ ਬਨਾਰਸ, ਨਰਕ ਨਾ ਬਾਛਿਆ ਜਾਈ। ਕਹਿੰਦੇ ਫਿਰ ਸਾਨੂੰ ਭਾਈ ਨਰਕ ਤੋਂ ਕੋਈ ਨਹੀਂ ਬਚਾ ਸਕਦਾ। ਹਰ ਕਾ ਸੰਤ ਮਰੇ ਹੜੰਬੈ, ਤਾ ਸਗਲੀ ਸੈਨ ਤਰਾਈ। ਇਹਨਾਂ ਦਾ ਕਹਿਣਾ ਹੈ ਕਿ ਹੜੰਬੇ ਦੀ ਧਰਤੀ ਤੇ ਜਿਹੜੀ ਕਿ ਗੋਰਖਨਾਥ ਨੂੰ ਜਾਈਏ, ਕਾਂਸ਼ੀ ਤੋਂ ਗੋਰਖਨਾਥ ਦੇ ਵਿਚਕਾਰ ਹੜੰਬਾ ਹੁੰਦਾ, ਹੜੰਬੇ ਦੀ ਧਰਤੀ ਹੁੰਦੀ ਹੈ। ਇਹ ਗ੍ਰੰਥਾਂ ਦੇ ਵਿੱਚ ਲਿਖਿਆ ਹੋਇਆ ਹੈ। ਕਹਿੰਦੇ ਉੱਥੇ ਜੇ ਕੋਈ ਮਰ ਜਾਵੇ ਤਾਂ ਖੋਤੇ ਦੀ ਜੂਨ ਵਿੱਚ ਪੈਂਦਾ। ਇਹਨਾਂ ਦੇ ਗ੍ਰੰਥ ਕਹਿੰਦੇ ਹਨ, ਉਹਦਾ ਹਵਾਲਾ ਦਿੰਦੇ ਹਨ ਭਗਤ ਜੀ, ਉਹ ਆਪਾਂ ਨੂੰ ਸਮਝਾਉਣ ਵਾਸਤੇ ਉਹ ਹਵਾਲਾ ਲੈਂਦੇ ਹਨ। ਵਿਆਸ ਰਿਸ਼ੀ ਜੀ ਹੋਏ ਹਨ ਜਿਹੜੇ ਕਿ ਬੱਚਿਆਂ ਨੂੰ ਵਿਦਿਆ ਸਿਖਾਉਂਦੇ ਸੀ। ਵਿਆਸ ਰਿਸ਼ੀ ਦੇ ਕੋਲ ਦੇਖੋ ਕ੍ਰਿਸ਼ਨ ਆਏ ਦਾ ਸ਼ਿਵਜੀ ਭਗਵਾਨ ਦਾ ਪੁੱਤਰ ਜਿਹੜਾ ਸੀ ਉਹ ਪੜ੍ਹਨ ਜਾਂਦਾ ਹੈ ਵਿਆਸ ਰਿਸ਼ੀ ਦੇ ਕੋਲ। ਤੇ ਸਾਧ ਸੰਗਤ ਜੀ ਉਹ ਜਦੋਂ ਪੜ੍ਹ ਲੈਂਦਾ ਹੈ, ਬਹੁਤ ਸਮਾਂ ਰਿਸ਼ੀ ਵਿਆਸ ਜੀ ਦੇ ਕੋਲ ਪੜ੍ਹਾਈ ਕਰਦਾ ਹੈ, ਵਿਦਿਆ ਹਾਸਲ ਕਰਦਾ ਹੈ। ਤੇ ਵੱਡੀ ਵਿਦਿਆ ਹਾਸਲ ਕਰਕੇ ਦੇਖੋ ਗਣੇਸ਼ ਜੀ ਤੋਂ ਖੁਸ਼ ਹੁੰਦੇ ਹਨ ਵਿਆਸ ਰਿਸ਼ੀ ਜੀ। ਉਹ ਗ੍ਰੰਥ 'ਚ ਲਿਖਿਆ, ਇਹ ਇਹ ਕਥਾ ਲਿਖੀ ਹੋਈ ਹੈ ਜੋ ਉਹ ਗ੍ਰੰਥ 'ਚ ਲਿਖਿਆ, ਆਪਾਂ ਉਹਦਾ ਹਵਾਲਾ ਦਿੰਨੇ ਆ। ਭਗਤ ਕਬੀਰ ਸਾਹਿਬ ਜੀ ਉਹ ਹਵਾਲਾ ਲੈ ਰਹੇ ਹਨ। ਕਹਿੰਦੇ ਵਿਆਸ ਰਿਸ਼ੀ ਕੋਲ ਦੇਖੋ ਸ਼ਿਵਜੀ ਭਗਵਾਨ ਦਾ ਪੁੱਤਰ ਗਣੇਸ਼ ਜਾਂਦਾ, ਗਣੇਸ਼ ਪੜ੍ਹਾਈ ਕਰਦਾ, ਕਿਉਂਕਿ ਉਸ ਵੇਲੇ ਰਿਸ਼ੀਆਂ ਦੇ ਕੋਲ ਪੜ੍ਹਾਈ ਕੀਤੀ ਜਾਂਦੀ ਸੀ, ਹੁਣ ਤਾਂ ਸਕੂਲ ਹਨ ਸਾਡੇ ਕੋਲ। ਤੇ ਵਿਆਸ ਰਿਸ਼ੀ ਜੀ ਦੇ ਕੋਲ ਜਦੋਂ ਪੜ੍ਹਦਾ, ਇਹ ਵੀ ਬਹੁਤ ਗਿਆਤਾ ਸਨ, ਵੱਡੇ ਗਿਆਨੀ ਸਨ। ਤੇ ਪੜ੍ਹਨ ਪੜ੍ਹਾਈ ਤੋਂ ਖੁਸ਼ੀ ਹੋ ਕੇ ਜਦੋਂ ਗਿਆਨ ਪ੍ਰਾਪਤ ਕਰਦਾ ਬਹੁਤ ਵਧੀਆ, ਤੇ ਖੁਸ਼ ਹੋ ਕੇ ਉਸ ਵੇਲੇ ਵਿਆਸ ਰਿਸ਼ੀ ਜੀ ਇਹਨੂੰ ਵਰ ਦਿੰਦੇ ਹਨ। ਕਹਿੰਦੇ ਬੇਟਾ ਤੇਰੇ ਤੋਂ ਅਸੀਂ ਖੁਸ਼ ਹੋਏ, ਕੁਛ ਮੰਗ ਲੈ। ਇਹ ਤਾਂ ਪਹਿਲੀ ਚਾਹੁੰਦਾ ਸੀ, ਗਣੇਸ਼ ਜੀ ਕਿ ਚਾਹੁੰਦੇ ਸੀ ਕਿ ਇਹ ਕੁਛ ਕਹਿਣ ਤਾਂ ਮੈਂ ਕੁਛ ਮੰਗਾਂ। ਤੇ ਉਸ ਵੇਲੇ ਵਿਆਸ ਰਿਸ਼ੀ ਨੇ ਅਚਾਨਕ ਕਹਿਤਾ, ਭਾਈ ਤੇਰੀ ਪੜ੍ਹਾਈ ਤੋਂ, ਤੇਰੀ ਵਿਦਿਆ ਤੋਂ ਅਸੀਂ ਖੁਸ਼ ਹੋਏ ਤੇ ਤੂੰ ਕੁਝ ਮੰਗ ਲੈ। ਤੇ ਉਸ ਵੇਲੇ ਗਣੇਸ਼ ਜੀ ਕੀ ਮੰਗਦੇ ਹਨ? ਇੱਕ ਵਾਰੀ ਮੰਗਦੇ ਹਨ, ਕਹਿੰਦੇ ਹੜੰਬੇ ਦੀ ਧਰਤੀ ਤੇ ਦੱਸੋ ਕਿ ਜੇ ਕੋਈ ਮਰਦਾ ਉਹ ਮੁਕਤ ਹੋ ਜਾਵੇਗਾ। ਤੇ ਵਿਆਸ ਰਿਸ਼ੀ ਜੀ ਇੱਕ ਵਾਰੀ ਕਹਿੰਦੇ ਨੇ ਹਾਂ ਮੁਕਤ ਹੋ ਜਾਵੇਗਾ। ਤੇ ਉਹ ਚੜਾਉਣ ਵਾਸਤੇ, ਖਿਝਾਉਣ ਵਾਸਤੇ ਵਾਰ-ਵਾਰ ਪੁੱਛਦਾ ਜਿਹੜਾ ਹੈ ਨਾ, ਇੱਕ ਮਨ ਦੇ ਵਿੱਚ ਗੁੱਸਾ ਦਿਵਾਉਣ ਵਾਸਤੇ ਚਾਰ ਵਾਰੀ ਫੇਰ ਦੁਬਾਰਾ ਪੁੱਛਦਾ ਗਣੇਸ਼ ਜੀ, ਕਹਿੰਦੇ ਗੁਰੂ ਜੀ ਦੱਸੋ ਕਿ ਜਿਹੜਾ ਇਸ ਧਰਤੀ ਤੇ ਮਰੇਗਾ ਉਹਦੀ ਮੁਕਤੀ ਹੋ ਜਾਵੇਗੀ? ਉਹ ਫਿਰ ਕਹਿੰਦਾ ਵੀ ਮੁਕਤ ਹੋ ਜਾਵੇਗਾ। ਵਿਆਸ ਰਿਸ਼ੀ ਜੀ ਫਿਰ ਉਹੀ ਜਵਾਬ ਦਿੰਦੇ ਹਨ। ਫਿਰ ਦੁਬਾਰਾ ਪੁੱਛ ਲੈਂਦਾ ਤੀਜੀ ਵਾਰ, ਤੇ ਫਿਰ ਉਹੀ ਜਵਾਬ ਮਿਲਦਾ। ਜਦੋਂ ਚੌਥੀ ਵਾਰ ਪੁੱਛਦਾ ਗਣੇਸ਼ ਜੀ ਫਿਰ ਸਵਾਲ ਕਰਦੇ ਹਨ, ਕਹਿੰਦੇ ਵਿਆਸ ਜੀ, ਗੁਰੂ ਜੀ ਤੁਸੀਂ ਦੱਸੋ ਕਿ ਇਸ ਧਰਤੀ ਤੇ ਜਿਹੜਾ ਮਰੇਗਾ ਉਹ ਕਿਹੜੀ ਜੂਨ 'ਚ ਜਾਏਗਾ? ਉਹ ਗੁੱਸਾ ਉਹਨੂੰ ਚੜ੍ਹ ਜਾਂਦਾ ਵਿਆਸ ਰਿਸ਼ੀ ਜੀ ਨੂੰ, ਉਹ ਗੁੱਸੇ ਵਿੱਚ ਆਣ ਕੇ ਕਹਿੰਦਾ ਖੋਤੇ ਦੀ ਜੂਨ 'ਚ ਜਾਏਗਾ। ਇਸ ਤੋਂ ਇਹ ਕਹਾਣੀ ਬਣ ਗਈ। ਇਹ ਕਹਾਣੀ ਬਣੀ ਹੋਈ ਆ ਉਸ ਤੋਂ ਕਿ ਹੁਣ ਉਸ ਧਰਤੀ ਤੇ ਜਿਹੜਾ ਵੀ ਮਰੇਗਾ, ਜਦੋਂ ਇੰਨੀ ਗੱਲ ਕਹੀ ਤੇ ਉਸ ਵੇਲੇ ਗਣੇਸ਼ ਜੀ ਕਹਿੰਦੇ ਤਥਾ ਅਸਤੂ, ਕਿ ਮੈਨੂੰ ਪ੍ਰਵਾਨ ਹੈ। ਉਹ ਕਿਉਂਕਿ ਉਹਨੇ ਸਰਾਪ ਦਵਾਣਾ ਸੀ, ਸਰਾਪ ਮਿਲ ਗਿਆ ਤੇ ਉਹ ਵਾਪਸ ਚਲੇ ਗਏ। ਕਹਿੰਦੇ ਹੁਣ ਇਸ ਧਰਤੀ ਤੇ ਜਿਹੜਾ ਵੀ ਮਰੇਗਾ ਖੋਤੇ ਦੀ ਜੂਨ 'ਚ ਪਵੇਗਾ। ਇਸ ਤੋਂ ਡਰ ਕੇ ਲੋਕ ਉਸ ਧਰਤੀ ਤੇ ਨਹੀਂ ਜਾਂਦੇ। ਜਿਹੜੀ ਹੜੰਬੇ ਦੀ ਧਰਤੀ ਹੈ, ਉਹ ਗੋਰਖਨਾਥ ਨੂੰ ਜਾਂਦੇ ਹੋਏ ਜਦੋਂ ਇੱਥੋਂ ਜਾਂਦੇ ਆ ਨਾ ਕਾਂਸ਼ੀ ਤੋਂ ਅੱਗੇ ਗੋਰਖਨਾਥ ਹੁੰਦਾ, ਗੋਰਖਨਾਥ ਦੇ ਵਿਚਕਾਰ ਉਹ ਧਰਤੀ ਆ, ਉੱਥੇ ਕਈ ਇਹ ਲੋਕ ਹਿੰਦੂ ਲੋਕ ਭੱਜਦੇ ਹਨ ਡਰਦੇ ਕਿ ਇੱਥੇ ਜੇ ਮਰਾਂਗੇ ਇੱਥੇ ਖੋਤੇ ਦੀ ਜੂਨ 'ਚ ਪੈਣਾ ਪੈਣਾ। ਪਰ ਭਗਤ ਜੀ ਉਹ ਉਦਾਹਰਨ ਲੈਂਦੇ ਹਨ ਕਬੀਰ ਸਾਹਿਬ ਜੀ, ਕਹਿੰਦੇ ਗੁਰਮੁਖਾਂ ਵਾਸਤੇ ਕੁਝ ਵੀ ਨਹੀਂ ਹੈ। ਤੇ ਜਵਾਬ ਦਿੰਦੇ ਹਨ ਭਗਤ ਜੀ, ਕਹਿੰਦੇ ਮਨੋ ਕਠੋਰ ਮਰੇ ਬਨਾਰਸ ਨਰਕ ਨਾ ਬਾਛਿਆ ਜਾਈ, ਹਰ ਕਾ ਸੰਤ ਮਰੇ ਹੜੰਬੈ, ਹੜੰਬੇ ਦੀ ਧਰਤੀ ਤੇ ਤਾਂ ਸਗਲੀ ਸੈਨ ਤਰਾਈ। ਭਗਤ ਜੀ ਕਹਿੰਦੇ ਹਰੀ ਦਾ ਸੇਵਕ, ਹਰੀ ਦਾ ਜਨ, ਗੁਰਮੁਖ ਜਨ, ਭਗਤ ਜਨ, ਉਹਨਾਂ ਲਈ ਕੋਈ ਸਮਾਂ ਨਹੀਂ, ਕੋਈ ਧਰਤੀ ਨਹੀਂ, ਕੋਈ ਦਿਨ ਨਹੀਂ, ਕੋਈ ਰਾਤ ਨਹੀਂ। ਉਹ ਤਾਂ ਜਿੱਥੇ ਵੀ ਚਲੇ ਜਾਣ ਸੁੱਖ ਹੀ ਸੁੱਖ ਹੈ। ਉੱਥੇ ਹੀ ਮਾ ਭਗਤ ਜੀ ਕਹਿੰਦੇ ਉਹ ਉਹ ਜੋ ਕੁਲਾਂ ਨੂੰ ਤਾਰ ਦਿੰਦੇ ਹਨ। ਭਗਤ ਜੀ ਕਹਿੰਦੇ ਹਰ ਕਾ ਸੰਤ ਮਰੇ ਹੜੰਬੈ, ਕਹਿੰਦੇ ਉਹ ਭਾਵੇਂ ਹੜੰਬੇ ਦੀ ਧਰਤੀ ਤੇ ਵੀ ਮਰ ਜਾਵੇ, ਹਰੀ ਦਾ ਸੰਤ ਸਰੀਰ ਕਰਕੇ ਪਰਲੋਕ ਗਮਨ ਕਰ ਜਾਵੇ, ਭਗਤ ਜੀ ਕਹਿੰਦੇ ਉਹ ਤਾਂ ਸਗਲੀ ਸੈਨ ਤਰਾਈ, ਉਹਦੇ ਚੇਲੇ ਵੀ, ਉਹਦੇ ਉਹਦੇ ਇੰਦਰੇ ਇੰਦਰੀਆਂ ਵੀ, ਕਹਿੰਦੇ ਉਹਦਾ ਕੁਟੰਬ ਜਿਹੜੀਆਂ ਕੁਲਾਂ ਨੇ ਉਹ ਵੀ ਤਰ ਜਾਂਦੀਆਂ ਹਨ। ਕਹਿੰਦੇ ਇਹ ਤਾਂ ਭੁਲੇਖਾ ਹੈ ਕਿ ਹੜੰਬੇ ਦੀ ਧਰਤੀ ਤੇ ਜੇ ਕੋਈ ਮਰੇਗਾ ਖੋਤੇ ਦੀ ਜੂਨ ਚ ਪਏਗਾ। ਭਗਤ ਜੀ ਕਹਿੰਦੇ ਨਹੀਂ ਹੈ। ਇੱਥੇ ਭਗਤ ਜੀ ਸਵਾਲ ਕਰਦੇ ਹਨ ਉਹ ਪੰਡਤ ਨੂੰ, ਕਹਿੰਦੇ ਭਾਈ ਤੁਸੀਂ ਤਾਂ ਉੱਥੇ ਡਰਦੇ ਜਾਂਦੇ ਨਹੀਂ, ਕਹਿੰਦੇ ਅਸੀਂ ਤਾਂ ਮਰਨ ਲੱਗਿਆ ਉੱਥੇ ਹੀ ਜਾਣਾ। ਭਗਤ ਜੀ ਛੱਡ ਗਏ ਸੀ ਕਾਂਸ਼ੀ। ਜਦੋਂ ਉਹਨਾਂ ਦਾ ਅਖੀਰਲਾ ਸਮਾਂ ਆਇਆ ਸੀ ਨਾ, ਭਗਤ ਕਬੀਰ ਸਾਹਿਬ ਜੀ ਕਾਂਸ਼ੀ ਚੋਂ ਨਿਕਲ ਗਏ ਸੀ। ਸਾਰੀ ਜ਼ਿੰਦਗੀ ਉੱਥੇ ਨਾਮ ਉਪਦੇਸ਼ ਕਰਦੇ ਰਹੇ ਤੇ ਇਹ ਦਰਸਾਨ ਵਾਸਤੇ, ਉੱਤਰ ਦੇਣ ਵਾਸਤੇ ਉਹ ਹੜੰਬੇ ਦੀ ਧਰਤੀ ਤੇ ਜਾ ਵਸੇ। ਕਾਹਦੇ ਵਾਸਤੇ? ਕਿ ਸਾਨੂੰ ਲੋਕਾਂ ਦਾ ਡਰ ਖਤਮ ਹੋ ਜਾਵੇ। ਕਹਿੰਦੇ ਹੁਣ ਦੇਖਦੇ ਹਾਂ ਕਿ ਅਸੀਂ ਨਰਕ 'ਚ ਜਾਂਦੇ ਹਾਂ ਸਵਰਗ 'ਚ। ਤੇ ਭਗਤ ਜੀ ਨੂੰ ਲੋਕਾਂ ਨੇ ਮਿਹਣੇ ਮਾਰੇ ਬ੍ਰਾਹਮਣਾਂ ਨੇ, ਕਹਿੰਦੇ ਭਾਈ ਸਾਰੀ ਜ਼ਿੰਦਗੀ ਤੁਸੀਂ ਨਾਮ ਜਪਦੇ ਰਹੇ, ਭਗਤ ਬਣੇ ਰਹੇ, ਹੁਣ ਤੁਸੀਂ ਨਰਕ ਦੀ ਧਰਤੀ ਤੇ ਜਾ ਵਸੇ ਹੋ। ਕਹਿੰਦੇ ਆਪਣਾ ਫਲ ਖਤਮ ਕਰ ਲਿਆ ਤੁਸੀਂ।
ਭਗਤ ਜੀ ਨੂੰ ਮਿਹਣੇ ਮਾਰੇ, ਕਹਿੰਦੇ ਤੁਸੀਂ ਆਪਣੀ ਜ਼ਿੰਦਗੀ ਦਾ ਫਲ ਖਤਮ ਕਰ ਲਿਆ, ਹੁਣ ਤੁਸੀਂ ਇਸ ਧਰਤੀ ਤੇ ਵਾਸਾ ਕਰ ਲਿਆ, ਮਰਨ ਦੇ ਟਾਈਮ ਤੁਸੀਂ ਨਰਕਾਂ ਨੂੰ ਖੋਤੇ ਦੀ ਜੂਨ ਪਾਓਗੇ। ਤੇ ਭਗਤ ਜੀ ਨੇ ਜਵਾਬ ਦਿੱਤਾ ਸੀ ਇਹ, ਕਹਿੰਦੇ ਹਰ ਕਾ ਸੰਤ ਮਰੇ ਹੜੰਬੈ ਤਾਂ ਸਗਲੀ ਸੈਨ ਤਰਾਈ। ਕਹਿੰਦੇ ਉਹਦੇ ਲਈ ਕੋਈ ਸਮਾਂ, ਕੋਈ ਧਰਤੀ, ਕੋਈ ਦਿਨ, ਕੋਈ ਪਿੰਡ ਉਹ ਕੁਝ ਨਹੀਂ ਕਰ ਸਕਦਾ। ਭਗਤ ਜੀ ਕਹਿੰਦੇ ਉਹ ਤਾਂ ਸਾਰੇ ਸਮੇਂ ਪ੍ਰਮਾਤਮਾ ਨੂੰ ਪੂਜਦਾ। ਭਗਤ ਜਨ ਉਹਦੀ ਪੂਜਾ ਕਰਦੇ ਨੇ ਨਾਮ ਰਾਹੀਂ, ਉਹਨਾਂ ਦੇ ਇੰਦਰੀਆਂ ਦੇ ਵਿੱਚ, ਹਿਰਦੇ ਵਿੱਚ, ਆਤਮਾ ਦੇ ਵਿੱਚ ਵਸ ਜਾਂਦਾ। ਉਹ ਕਿਤੇ ਵੀ ਰਹਿਣ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਭਗਤ ਜੀ ਕਹਿੰਦੇ ਦਿਨਸ ਨਾ ਰੈਨ ਵੇਦ ਨਹੀਂ ਸ਼ਾਸਤਰ ਤਹਾਂ ਵਸੇ ਨਿਰੰਕਾਰਾ। ਭਗਤ ਜੀ ਕਹਿੰਦੇ ਉਹਨਾਂ ਵਾਸਤੇ ਨਾ ਦਿਨ ਹੈ, ਨਾ ਰਾਤ ਹੈ, ਨਾ ਵੇਦ ਹੈ, ਨਾ ਸ਼ਾਸਤਰ ਹੈ। ਕਹਿੰਦੇ ਭਾਵੇਂ ਵੇਦਾਂ ਵਿੱਚ ਲਿਖਿਆ, ਸ਼ਾਸਤਰਾਂ ਵਿੱਚ ਲਿਖਿਆ, ਉਹਨਾਂ ਤੇ ਦਾ ਚੀਜ਼ਾਂ ਦਾ ਕੋਈ ਅਸਰ ਨਹੀਂ। ਉਹ ਭਾਵੇਂ ਦਿਨੇ ਮਰਨ ਰਾਤ ਮਰਨ, ਵੇਦ ਕਹੇ ਸ਼ਾਸਤਰ ਕਹਿਣ, ਕਹਿੰਦੇ ਉਹਨਾਂ ਲਈ ਨਿਰੰਕਾਰ ਦੇ ਚਰਨਾਂ ਵਿੱਚ ਹੀ ਵਾਸਾ ਹੁੰਦਾ ਹੈ। ਕਹੇ ਕਬੀਰ ਨਰ ਤਿਸੇ ਧਿਆਵੋ ਬਾਵਰਿਆ ਸੰਸਾਰੇ। ਤੇ ਅਖੀਰਲੀ ਤੁਕ ਵਿੱਚ ਭਗਤ ਜੀ ਆਨਸਰ ਦਿੰਦੇ ਨੇ, ਕਹੇ ਕਬੀਰ, ਭਗਤ ਜੀ ਕਹਿੰਦੇ ਅਸੀਂ ਕਹਿਣਾ ਕਰਦੇ ਹਾਂ, ਨਰ ਤਿਸੇ ਧਿਆਵੋ, ਹੇ ਮਨੁੱਖ, ਹੇ ਦੁਨੀਆਦਾਰੋ, ਉਹ ਹਰੀ ਨੂੰ ਧਿਆਉਣਾ ਕਰੋ। ਬਾਵਰਿਆ ਸੰਸਾਰੋ, ਹੇ ਸੰਸਾਰ ਦੇ ਭੋਲੇ ਲੋਕੋ, ਇਹ ਸੰਸਾਰ ਦੇ ਭਗਤ ਜੀ ਕਹਿੰਦੇ ਪਾਗਲ ਲੋਕੋ, ਦੁਨੀਆਦਾਰੋ, ਉਹ ਹਰੀ ਨੂੰ ਭਗਤ ਜੀ ਕਹਿੰਦੇ ਧਿਆਉਣਾ ਕਰੋ, ਪਰਮਾਤਮਾ ਨੂੰ ਜਪਣਾ ਕਰੋ। ਇਹ ਸੰਸਾਰੀ ਕਰਮ ਕਾਂਡਾਂ ਵਿੱਚ ਭਗਤ ਜੀ ਕਹਿੰਦੇ ਕੁਝ ਨਹੀਂ ਲੱਭਣਾ। ਕਹਿੰਦੇ ਜਿੰਨਾ ਚਿਰ ਮਨ ਉਹਦੇ ਚਰਨਾਂ ਵਿੱਚ ਨਹੀਂ ਰੱਖਦੇ, ਜਿੰਨਾ ਚਿਰ ਜੀਭਾ ਰਾਹੀਂ ਸਿਮਰਨ ਨਹੀਂ ਕਰਦੇ, ਭਗਤੀ ਨਹੀਂ ਕਰਦੇ, ਓਨਾ ਚਿਰ ਕੁਝ ਪ੍ਰਾਪਤੀ ਨਹੀਂ। ਇਹ ਸੰਸਾਰੀ ਜਿਹੜੇ ਕਰਮ ਹਨ ਇਹ ਸੰਸਾਰ ਵਿੱਚ ਹੀ ਖਤਮ ਹੋ ਜਾਂਦੇ ਹਨ, ਉਹ ਦਰਗਾਹ ਤੱਕ ਤਾਂ ਪਹੁੰਚਦੇ ਹੀ ਨਹੀਂ। ਭਗਤ ਜੀ ਕਹਿੰਦੇ ਜਿਹੜੀ ਪੂਜਾ ਨਾਮ ਰਾਹੀਂ ਕਰਦੇ ਹਾਂ ਅਸੀਂ, ਉਹੀ ਦਰਗਾਹ ਤੱਕ ਜਾਂਦੀ ਹੈ। ਸ਼ੁਭ ਅਮਲ ਦਰਗਾਹ ਤੱਕ ਜਾਂਦੇ ਹਨ, ਹੋਰ ਸੰਸਾਰ ਤੋਂ ਕੋਈ ਵਸਤੂ, ਕੋਈ ਚੀਜ਼, ਕੋਈ ਕਰਮ ਸਾਡੀ ਦਰਗਾਹ ਤੱਕ ਨਹੀਂ ਪਹੁੰਚ ਸਕਦੇ। ਇਹ ਭਗਤ ਜੀ ਦੇ ਸ਼ਬਦ ਦਾ ਹੀ ਉਪਦੇਸ਼ ਹਨ। ਕਹਿੰਦੇ ਨਾਮ ਰੂਪੀ ਤੀਰਥ ਦਾ ਇਸ਼ਨਾਨ ਕਰੋ, ਮਨ ਨੂੰ ਇਸ਼ਨਾਨ ਕਰਾਓ ਬਾਣੀ ਪੜ੍ਹ ਕੇ, ਸਿਮਰਨ ਕਰਕੇ, ਇਹਦੇ ਵਿੱਚ ਹੀ ਸਾਰੇ ਜੀਵਾਂ ਦਾ ਭਲਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।